ਤੋਂ ਆ ਗਏ ਆ ਜੀ 30 ਕਿਲੋਮੀਟਰ ਤੇ ਪੰਜਾਬੀ ਢਾਬਾ ਸੀਗਾ ਇੱਥੇ। ਹੁਣ ਅੱਗੇ ਵਾਲਾ ਸਫ਼ਰ ਮੇਰਾ ਖਿਆਲ ਅੰਦਾਜ਼ਾ ਰਹਿ ਗਿਆ ਹੋਣਾ ਕੋਈ 60 65 ਜਾਂ 70 ਕਿਲੋਮੀਟਰ। ਸਾਨੂੰ ਉਹਨੇ 50 ਕੁ ਕਿਲੋਮੀਟਰ ਤੇ ਕਿਹਾ, ਗਹਿਰੋਈ ਜਾਂ ਗਹਿਰਾਈ ਕੋਈ ਇੱਦਾਂ ਦਾ ਕੁਛ ਆਉਂਦਾ, ਉੱਥੇ ਰੁਕਣ ਨੂੰ ਕਿਹਾ। ਉਹ ਦੇਖੋ ਮੰਦਰ ਪਹਾੜ ਦੀ ਟੀਸੀ ਤੇ ਸੋਹਣੀ ਚੀਜ਼ ਬਣੀ ਹੈ। ਤੇ ਬਾਕੀ ਨਿਕਲਦੇ ਹਾਂ ਅੱਗੇ ਨੂੰ, ਰੋਟੀ ਖਾਣ ਰੁਕ ਗਏ ਸੀ। ਦੇਖੋ ਮਿੱਤਰੋ ਨਜ਼ਾਰੇ, ਜਿਹੜਾ ਔਰੰਗਾਬਾਦ ਤੋਂ ਬੀੜ ਵਾਲਾ ਰੋਡ ਆ। ਹਰ ਵਾਰ ਵੱਖਰੀ ਜਗ੍ਹਾ ਦੀ ਤਕਰੀਬਨ ਕੋਸ਼ਿਸ਼ ਕਰਦਾ ਹੁੰਦਾ ਭਰਨ ਦੀ, ਇਸੇ ਕਰਕੇ ਵੀ ਚਲੋ ਆਪਾਂ ਜਾਣਾ ਤਾਂ ਹੈ, ਭਾੜਾ ਤਾਂ ਮਿਲਣਾ ਹੀ ਆ ਹਨਾ, ਕਿਉਂ ਨਾ ਹਰ ਵਾਰ ਕਿਸੇ ਨਵੇਂ ਪਾਸੇ ਨੂੰ ਟਰਾਈ ਕਰਿਆ ਜਾਵੇ ਹਨਾ। ਇਹਦੇ ਬਹਾਨੇ ਨਾਲ ਚੱਲ ਆਪ ਬੰਦਾ ਆਪਦੇ ਦਿਲ ਦੀ ਇੱਛਾ ਪੂਰੀ ਕਰ ਲੈਂਦਾ ਘੁੰਮਣ ਦੀ, ਕਿਉਂਕਿ ਲੋਕ ਲੱਖਾਂ ਰੁਪਈਆ ਖਰਚ ਕੇ ਅੱਜ ਕੱਲ੍ਹ ਟਰੈਂਡ ਚੱਲਿਆ ਹੋਇਆ ਕਾਰਾ ਹੋਮ ਵੈਨ ਹੋਮ ਦਾ, ਲੋਕ ਲੱਖਾਂ ਰੁਪਈਆ ਖਰਚ ਕੇ ਨਿਕਲਦੇ ਆ ਬਾਹਰ ਨੂੰ। ਆਪਾਂ ਨੂੰ ਫ੍ਰੀ ਦੇ ਵਿੱਚ ਸਾਰਾ ਕੁਛ ਇਹ ਮਿਲ ਜਾਂਦਾ ਹਨਾ। ਸੋ ਇਸ ਕਰਕੇ ਥੋੜ੍ਹਾ ਜਿਹਾ ਹਰੇਕ ਵਾਰ ਕੋਸ਼ਿਸ਼ ਕਰਦਾ ਹੁੰਦਾ ਵੀ ਡਿਫਰੈਂਟ ਜਗ੍ਹਾ ਦਾ ਭਰੀਏ। ਅਤੇ ਆਹ ਨਜ਼ਾਰੇ ਜੇ ਘਰੇ ਬੈਠੇ ਕਿੱਥੇ ਨਸੀਬ ਹੁੰਦੇ ਆ। ਅਗਲੀ ਵਾਰ ਪਰਮਾਤਮਾ ਸੁੱਖ ਰੱਖੇ, ਕੋਈ ਇਹਦੇ ਹੀ ਖੱਬੇ ਸੱਜੇ ਹੋਰ ਪਾਸੇ ਦਾ ਦੇਖਾਂਗੇ, ਜਾਣੀ ਜਿਹੜੀ ਜਿਹੜੀ ਚੀਜ਼ ਰਹਿੰਦੀ ਆ ਉਹ ਸਾਰੀ ਦੇਖੀ ਜਾਊਗੀ। ਜਾਣੀ ਜਿਹੜੀ ਸਾਈਡ ਆਪਾਂ ਆਉਂਦੇ ਆ ਉੱਥੇ ਕਿਤੇ 2-4 ਮਹੀਨੇ ਬਾਅਦ ਫੇਰ ਦੁਬਾਰਾ ਟ੍ਰਿਪ ਲੱਗੇ ਵੀ ਲਗਾਤਾਰ ਨਾਲੋਂ ਬੰਦਾ ਨਾਲੇ ਜਗ੍ਹਾ ਦੇਖਦਾ ਰਹਿੰਦਾ, ਨਾਲੇ ਆਪਦਾ ਸਾਰਾ ਕੁਝ ਬੰਦੇ ਨੂੰ ਨੌਲੇਜ ਮਿਲਦੀ ਰਹਿੰਦੀ ਆ ਕਿਹੜੇ ਏਰੀਏ 'ਚ ਕੀ ਕੁਛ। ਲਓ ਜੀ ਵੱਜ ਗਏ ਆ 2 ਤੇ ਇਹ ਪੈਂਦਾ ਕਸਬਾ ਗਿਓਰਾਈ। ਗਿਓਰਾਈ ਹੋ ਸਕਦਾ ਬੋਲਣ 'ਚ ਕੁਛ ਫਰਕ ਹੋਵੇ, ਜਾਣੀ ਜਿੱਦਾਂ ਇੰਗਲਿਸ਼ 'ਚ ਲਿਖਿਆ ਹੋਇਆ GEORAI, Georai. ਮਾਲ ਆਪਣੇ ਕੋਲੇ ਬਿਲਟੀ ਬੀੜ ਦੀ ਆ, ਪਰ ਬੰਦੇ ਨੇ ਕਿਹਾ ਸੀ ਵੀ ਇੱਥੇ ਰੁਕਿਓ। ਹੁਣ ਰਿੰਗ ਮਾਰਦੇ ਆ ਕਿਉਂਕਿ ਹਲੇ 2:30 ਵਜੇ ਨੇ, ਜੇ ਅੱਗੇ ਵੀ ਸੱਦੂਗਾ ਤੇ 30 ਕੁ ਕਿਲੋਮੀਟਰ ਰਹਿ ਗਿਆ, ਅੱਧੇ ਘੰਟੇ 'ਚ ਗਾਂਹ ਪਹੁੰਚ ਜਾਂਗੇ। ਗੇਵਰਾਈ ਵੈਸੇ ਲਿਖਿਆ ਇੰਗਲਿਸ਼ 'ਚ ਗਿਓਰਾਈ ਬਣਦਾ, ਹਿੰਦੀ 'ਚ ਗੇਵਰਾਈ ਲਿਖਿਆ ਹੋਇਆ। ਗੇਵਰਾਈ ਪਹੁੰਚ ਗਏ ਆ, ਹੁਣ ਉਹਨੂੰ ਰਿੰਗ ਮਾਰਦੇ ਆ, ਫਿਰ ਦੇਖਦੇ ਆ ਵੀ ਕੀ ਆਰਡਰ ਕਰਦਾ। ਲਓ ਜੀ ਆ ਗਿਆ ਸੀ ਫੋਨ, 8 ਕੁ ਵਜੇ ਬੁਲਾ ਲਿਆ ਬੀੜ ਵਾਲੇ ਨੇ, ਜਿਹਦੇ ਸਾਈਕਲ ਲੈਣੇ ਆ। ਤੇ ਬੀੜ ਤਕਰੀਬਨ ਲੋਕੇਸ਼ਨ ਰਹਿ ਗਈ ਆ ਸਾਨੂੰ 3.75 ਕਿਲੋਮੀਟਰ। ਇਹ ਬਾਈਪਾਸ ਖੱਬੇ ਨੂੰ ਹੋ ਜਾਂਦਾ ਲੰਘ ਜਾਂਦਾ ਤੇ ਅਸੀਂ ਉੱਥੇ ਮੈਨੂੰ ਲੱਗਦਾ ਸੱਜੇ ਨੂੰ ਹੋਣਾ, ਜਾਂ ਤਾਂ ਪੁਲ ਦੇ ਥੱਲੇ ਦੀ ਹੋਊਗਾ, ਕਿਵੇਂ ਵੀ ਆ ਦਿਖਾ ਰਿਹਾ ਇਹ। 3.5 ਕਿਲੋਮੀਟਰ ਤੋਂ ਅੰਦਰ ਨੂੰ ਮੁੜਨਾ, 1.5 ਕਿਲੋਮੀਟਰ ਉਹ ਕਹਿੰਦਾ ਬਾਜ਼ਾਰ ਵੱਲ ਨੂੰ ਆ ਗਏ ਆ। ਨੋ ਐਂਟਰੀ ਨਹੀਂ ਹੈਗੀ ਕਹਿੰਦਾ ਸ਼ਹਿਰ 'ਚ, ਹੋ ਸਕਦਾ ਛੋਟਾ ਸ਼ਹਿਰ ਹੀ ਹੋਵੇ, ਪਰ ਰੋਡ ਬੜੇ ਜ਼ਬਰਦਸਤ ਨੇ ਇੱਧਰ। ਪਤਾ ਨਹੀਂ ਤਾਂ ਵੀ ਇਹ ਸ਼ਾਇਦ ਸ਼ੋਲਾਪੁਰ ਵਗੈਰਾ ਨੂੰ ਜਾਂਦਾ, ਉੱਥੇ ਤੱਕ ਰੋਡ ਵਧੀਆ ਹੋਊਗਾ, ਜਾਂ ਕਰਨਾਟਕਾ ਨੂੰ ਐਂਟਰ ਹੁੰਦਾ ਤਾਂ ਕਰਕੇ ਹੋਊਗਾ, ਕਿਉਂਕਿ ਸਟੇਟ ਨੂੰ ਦੂਜੀ ਸਟੇਟ ਨੂੰ ਜਾ ਰਿਹਾ ਰੋਡ। ਬਾਕੀ ਦੇਖਦੇ ਆਂ, ਕਰਦੇ ਆਂ ਅਪਡੇਟ ਕਿੱਦਾਂ ਦਾ ਸ਼ਹਿਰ, ਜਿੰਨਾ ਕੁ ਦੇਖਣ ਦਾ ਮੌਕਾ ਮਿਲਿਆ। ਚੱਲੇ ਸੀ ਤੇ ਮਿੰਟ 15 ਦੇ ਵਿੱਚ ਸਹੀ ਇਹਨਾਂ ਕੋਲੇ ਪਹੁੰਚ ਗਏ। ਗਡਾਊਨ ਇਹਨਾਂ ਦਾ ਥੱਲੇ, ਉਹ ਬੇਸਮੈਂਟ ਵਾਂਗੂ ਅੰਦਰ ਮਾਰਕੀਟ ਜੀ ਹੈ ਤੇ ਹੈਗਾ ਸ਼ਹਿਰ ਵਾਹਵਾ, ਮਤਲਬ ਖੁੱਲ੍ਹਾ ਖੁੱਲ੍ਹਾ ਜਿਹਾ ਲੱਗਦਾ ਤੇ ਦੁਕਾਨਾਂ ਜਿਹੀਆਂ ਐ ਰੋਡ ਤੇ ਹੀ ਨੇ, ਜਾਂ ਤਾਂ ਫਿਰ ਡਾਊਨਟਾਊਨ ਅੰਦਰ ਹੋਊਗਾ ਇਹਦਾ, ਹਨਾ, ਵੀ ਜ਼ਿਆਦਾ ਆਪਾਂ ਨੂੰ ਬਾਹਰ ਬਾਹਰ ਇਹ ਬਾਹਰਲੇ ਰਾਹਾਂ ਤੇ ਹੋਣਗੀਆਂ ਦੁਕਾਨਾਂ, ਹਨਾ। ਜਾਣੀ ਇੱਥੇ ਤੱਕ ਤਾਂ ਠੀਕ ਆ, ਮੀਂਹ ਪਿਆ ਹੋਇਆ ਇਸ ਕਰਕੇ ਚਿੱਕੜ ਬਹੁਤ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿੱਤਰੋ, ਖਾਲੀ ਹੋ ਗਈ ਸੀ ਰਾਤ ਤੇ ਜਾਣਾ ਸੀ ਹੁਣ ਪੂਨੇ ਨੂੰ, 250 ਕਿਲੋਮੀਟਰ ਦੇ ਕਰੀਬ ਪੈਂਦਾ ਇੱਥੋਂ, ਤੇ 11 12 11 11:30 ਵੱਜ ਗਏ ਸੀ ਮੇਰਾ ਖਿਆਲ ਆ। ਫਿਰ ਜਦੋਂ ਮੈਪ ਦੇਖਿਆ, ਆਹ ਰਾਹ ਦੀਂਦਾ ਸੀ ਨਾ, ਇਹ 'ਚ ਥੋੜ੍ਹੀਆਂ ਜਿਹੀਆਂ ਅੱਗੇ ਜਾ ਕੇ ਕਸਬੇ ਆਉਂਦੇ ਆ, ਗਹਿਰਾਈ ਕੋਲੋਂ ਗਿਓਰਾਈ, ਪਤਾ ਨਹੀਂ ਇੱਦਾਂ ਦਾ ਸ਼ਹਿਰ ਆ ਜਿਹੜਾ ਬੀੜ ਤੋਂ ਪਹਿਲਾਂ ਆਉਂਦਾ, ਉਹਦੇ ਵਿਚਾਲੇ ਟੋਲ ਜਿਹਾ, ਉਹ ਟੋਲ ਤੋਂ ਇਹ ਰਾਹ ਮੁੜਦਾ ਖਾਰਵੰਡੀ, ਇੱਕ ਮੇਰਾ ਖਿਆਲ ਆ ਇੱਕ ਗਾਉਂ ਆਉਂਦਾ ਵਿੱਚ, ਸ਼ੇਵ ਗਾਉਂ, ਪਤਾ ਨਹੀਂ ਇੱਦਾਂ ਦਾ ਕੁਛ ਆਉਂਦਾ, ਉਦੋਂ ਗਾਹਾਂ ਅਹਿਮਦਨਗਰ ਨੂੰ ਨਿਕਲਦਾ। ਉਸ ਏਰੀਏ ਦੇ ਵਿੱਚ ਸਾਰਾ ਨਾ ਉਹੀ ਦਿਖ ਰਿਹਾ ਸੀਗਾ, ਘਾਟ ਹੀ ਘਾਟ। ਫਿਰ ਚਾਹੇ ਰਾਤ ਖਾਲੀ ਗੱਡੀ ਸੀ ਨਾ, ਆਪਾਂ ਰਿਸਕ ਫਿਰ 0% ਕਰ ਦਈਦਾ। ਜੇ ਜਾਂ ਬਾਹਲੀ ਜ਼ਿਆਦਾ ਮਜਬੂਰੀ ਆ ਜਾਂ ਰਾਹ ਪਹਿਲਾਂ ਲੰਘੇ ਹੋਏ ਆ, ਰਿਸਕੀ ਰਾਹ ਵੀ ਹੁੰਦੇ ਆ, ਜਿਵੇਂ ਹੁਣ ਪਾਲ ਘਾਟ ਅੱਖਾਂ ਮੀਚ ਕੇ ਲੰਘ ਜਾਈਦਾ ਰਾਤ ਦੇ 2 ਵਜੇ ਦੀ, ਕਿਉਂਕਿ ਉਹ ਥੋੜ੍ਹਾ ਜਿਹਾ ਭੇਤ ਆ ਜਾਂਦਾ ਬੰਦੇ ਨੂੰ, ਇਹ ਰਾਹ ਲੰਘੇ ਨਹੀਂ ਕਦੇ, ਉਹ ਰੁਕ ਗਏ ਸੀ ਰਾਤ। ਹੁਣ ਸਵੇਰੇ ਅੱਜ ਮੌਸਮ ਠੰਡਾ ਹੀ ਆ, ਫਿਰ ਵੀ ਠੰਡ ਸੀਗੀ ਇੱਥੇ, ਮੀਂਹ ਪਿਆ ਹੋਇਆ ਨਾ, ਅੱਖ ਖੁੱਲ੍ਹਦੀ ਨੂੰ 8:30 9 ਵੱਜ ਗਏ। ਹੁਣ ਤੁਰੇ ਆ, ਜਾਣੀ ਦੁਪਹਿਰੋਂ ਬਾਅਦ ਤੱਕ ਪੂਨੇ ਪਹੁੰਚ ਜਾਂਗੇ। ਪਹਿਲਾਂ ਅਹਿਮਦਨਗਰ ਪਹੁੰਚਣਾ, ਅਹਿਮਦਨਗਰ ਤੋਂ ਫਿਰ ਸਿੱਧਾ ਪੂਨੇ ਵਾਲਾ ਰੋਡ ਫੜਾਂਗੇ। ਮਹਾਰਾਸ਼ਟਰ ਦੇ ਵਿੱਚ ਬਈ ਬਹੁਤ ਕੁਛ ਆ, ਜਾਣੀ ਜਿਹਨੂੰ ਕਹਿ ਦਈਏ ਵੀ ਇਕੱਲਾ ਇਹਨੂੰ ਜਿੰਨਾ ਟਾਈਮ ਨਾ ਘੁੰਮੇ ਨਹੀਂ ਸੀ, ਮੇਰੇ ਮਾਇੰਡ ਦੇ ਵਿੱਚ ਇਹ ਹੁੰਦਾ ਸੀ ਵੀ ਸ਼ਾਇਦ ਇਹ ਇੱਕ ਪਥਰੀਲੀ ਜਿਹੀ ਜ਼ਮੀਨ ਜ਼ਿਆਦਾ ਆ। ਇੱਥੇ ਮਹਾਰਾਜ ਵਿੱਚੇ ਵਿੱਚ ਕਈ ਜਗ੍ਹਾ ਤਾਂ ਹਿਮਾਚਲ ਵਾਲੀ ਫੀਲਿੰਗ ਆ ਜਾਂਦੀ ਆ, ਜਿੱਥੇ ਮਤਲਬ ਬਰਸਾਤਾਂ ਵੀ ਹੁੰਦੀਆਂ ਨੇ, ਹਰਿਆਲੀ ਇੰਨੀ ਆ ਜ਼ਬਰਦਸਤ ਆ। ਹੁਣ ਇੱਕ ਜੰਨਤ ਵਾਲਾ ਏਰੀਆ ਹੀ ਕਹਿ ਸਕਦੇ ਆ ਇਹਨੂੰ। ਖੁੱਲ੍ਹੇ ਖੁੱਲ੍ਹੇ ਲੋਕਾਂ ਦੇ ਜ਼ਮੀਨਾਂ ਪੱਧਰੀਆਂ ਵੀ ਹੈਗੀਆਂ ਨੇ ਤੇ ਫਾਰਮ ਹਾਊਸ ਵੀ ਬਣੇ ਹੋਏ ਨੇ ਲੋਕਾਂ ਦੇ, ਲੋਕਾਂ ਦੀਆਂ ਖੇਤੀਆਂ ਵੀ ਚੱਲਦੀਆਂ ਨੇ, ਰਿਹਾਇਸ਼ਾਂ ਵੀ ਖੇਤਾਂ ਦੇ ਵਿੱਚ ਨੇ।
ਤੇ ਬਾਕੀ ਮੀਂਹ ਕਣੀ ਵੀ ਪੈਂਦਾ, ਵੀ ਕਹਿ ਦਈਏ ਗਰਮੀ ਵੀ ਨਹੀਂ ਰਹਿ ਗਈ ਪ੍ਰੋਪਰ, ਵੀ ਗਰਮੀ ਹੋਈ ਪਈ ਜਾਂਦੀ ਆ ਹਨਾ। ਮਹਾਰਾਸ਼ਟਰ ਬਹੁਤ ਸੋਹਣੀ ਸਟੇਟ ਆ ਬਾਈ, ਜਿੰਨਾ ਇਹਦੇ ਵਿੱਚ ਵੜੋ ਮੈਨੂੰ ਲੱਗਦਾ ਇੱਕ ਸਟੇਟਾਂ ਦੇ ਵਿੱਚ ਬਹੁਤ ਸਟੇਟਾਂ ਦਾ ਮਿਸ਼ਰਣ ਹੋ ਜਾਂਦਾ। ਇੱਥੇ ਰੇਗਿਸਤਾਨ ਵਾਂਗੂ ਵੀ ਪਿਆ, ਇੱਥੇ ਪਥਰੀਲੀਆਂ ਜ਼ਮੀਨਾਂ ਵੀ ਪਈਆਂ ਨੇ, ਇੱਥੇ ਸੋਕੇ ਵਾਲੇ ਏਰੀਏ ਵੀ ਪਏ ਆ, ਇੱਥੇ ਗਰੀਬੀ ਵੀ ਹੈਗੀ, ਇੱਥੇ ਤਕੜੇ ਵੀ ਹੈਗੇ। ਬਾਕੀ ਮੈਨ ਮੈਨੇਜਮੈਂਟ ਜਾਂ ਲਾ ਲਈਏ ਵੀ ਮਿਹਨਤਕਸ਼ ਲੋਕ ਨੇ, ਜਾਂ ਇੱਕ ਸਰਕਾਰਾਂ ਦਾ ਵੀ ਰੋਲ ਹੁੰਦਾ ਜਿਹਨੇ ਬਹੁਤ ਚੀਜ਼ਾਂ ਨੇ। ਮਹਾਰਾਸ਼ਟਰ ਹਰ ਚੀਜ਼ ਪੈਦਾ ਕਰਦਾ, ਹਰ ਚੀਜ਼ ਬਣਾਉਂਦਾ। ਮਹਾਰਾਸ਼ਟਰ ਦੇ ਵਿੱਚੋਂ ਕੋਈ ਫਸਲ ਨਹੀਂ, ਕੋਈ ਫਰੂਟ ਨਹੀਂ, ਕੋਈ ਸਬਜ਼ੀ ਨਹੀਂ ਜਿਹੜੀ ਨਾ ਬਣਦੀ ਹੋਵੇ, ਕੋਈ ਇੰਡਸਟਰੀ ਨਹੀਂ ਜਿਹੜੀ ਇੱਥੇ ਨਾ ਹੋਵੇ। ਤੇ ਬਾਕੀ ਰਹਿੰਦੀ ਖੂੰਹਦੀ ਕਸਰ ਤੁਹਾਨੂੰ ਪਤਾ ਹੀ ਆ ਵੀ ਸਾਰੀ ਇਕੋਨਮੀ ਤਾਂ ਚੱਲਦੀ ਬੰਬੇ ਤੋਂ ਹੈ ਨਾ, ਮੁੰਬਈ ਤੋਂ। ਤੇ ਬਸ ਜਾਣੀ ਜਿੰਨਾ ਵਿੱਚ ਵੜੀ ਜਾਂਦੇ ਆ ਇਹਦੇ, ਮਹਾਰਾਸ਼ਟਰ ਬਹੁਤ ਰੰਗਾ ਜੀ। ਜਿੱਦਾਂ ਦਾ ਰੋਡ ਸਮਝਿਆ ਸੀ ਉਹਦੇ ਨਾਲੋਂ ਉਲਟ ਨਿਕਲਿਆ, ਬਹੁਤ ਸੋਹਣਾ ਰੋਡ ਆ। ਬਾਕੀ ਇੱਥੇ ਟੋਲ ਲੱਗਦਾ ਦੇਖੋ ਗੱਡੀਆਂ ਦਾ, ਆਹ ਦੇਖੋ ਇਹਦਾ ਵੀ ਫਾਸਟੈਗ ਲਵਾਇਆ ਸਿੰਘਾਂ ਤੇ। ਦੇਖਿਓ ਅਗਲੇ ਨੇ ਡਰਦਿਆਂ ਨੇ ਪਹਿਲਾਂ ਹੀ ਚੱਕਤਾ, ਕਹਿੰਦੇ ਧੰਨਵਾਦ। ਉਹ ਦੇਖੋ ਪੜ੍ਹੋ ਲਿਖਿਆ ਹੈ thanks ਗੱਡਾ ਲੰਘਾਉਣ ਲਈ। ਸਾਡੇ ਮੂਹਰੇ ਸਿੱਟ ਲਿਆ, ਦੇਖ ਲਓ ਇੰਨੀ ਚੱਲਦੀ ਆ, ਸਿੰਘ ਲਾਲ ਨੇ ਨਾ ਹੈਂ। ਇੱਥੇ ਬਹੁਤ ਆ ਜੀ ਮਹਾਰਾਸ਼ਟਰ ਤੇ ਮਤਲਬ MP ਦੇ ਵਿੱਚ ਹਰੇਕ ਦੇ ਬਲਦਾਂ ਦੇ ਉਹਦੇ ਵੀ ਰੰਗ ਕਰਿਆ ਹੈ, ਹਰੇਕ ਦੇ ਬਲਦਾਂ ਦੇ ਸਿੰਗਾਂ ਨੂੰ ਵੱਖਰਾ ਵੱਖਰਾ ਰੰਗ ਕਰਿਆ ਹੁੰਦਾ, ਜਾਂ ਨਿਸ਼ਾਨੀ ਆ, ਜਾਂ ਇਹ ਸ਼ੌਂਕ ਆ, ਜਾਂ ਕੋਈ ਇੱਕ ਵਾਰੀ ਕੇਰਾ ਕੇਲਾ ਭਰਦੇ ਸੀ, ਕਿਸੇ ਤੋਂ ਪੁੱਛਿਆ ਸੀ, ਉਹਨੇ ਕਿਹਾ ਸੀ ਕਿਸੇ ਬਿਮਾਰੀ ਠਮਾਰੀ ਤੋਂ ਕਰਦੇ ਆ, ਪਤਾ ਨਹੀਂ। ਜਾਣੀ ਲਾਉਂਦੇ ਆ ਸਾਰੇ ਸਿੰਗ ਰੰਗੇ ਹੁੰਦੇ ਆ ਸਭ ਦੇ, ਜਿਵੇਂ ਆਪਣੇ ਟਰੈਕਟਰ ਦਾ ਬੰਪਰ ਰੰਗਿਆ ਹੁੰਦਾ। ਆਉਂਦਾ ਜੀ ਵੈਸੇ ਨਵੀਂ ਪੀਠ ਕਹਿੰਦੇ ਆ ਇਹਨੂੰ, ਵੈਸੇ ਪਾਥਰੀ ਵੀ ਲਿਖਿਆ ਆਉਂਦਾ ਸੀ ਬੋਰਡਾਂ ਤੇ ਨਾਂ। ਇਹ ਆਉਂਦਾ ਛੋਟਾ ਜਿਹਾ ਸ਼ਹਿਰ ਵਿਚਾਲੇ, ਜਦੋਂ ਬੀੜ ਤੋਂ ਨਗਰ ਨੂੰ ਜਾਂਦੇ ਆ ਆਪਾਂ ਉਹਦੇ ਵਿਚਾਲੇ। ਤੇ ਬਾਕੀ ਉਹ ਜਿਹੜਾ ਔਰੰਗਾਬਾਦ ਦਾ ਨਾਂ ਚੇਂਜ ਕਰਿਆ, ਉਹ ਬਈ 2-3 ਨਾਂ ਸੁਣੇ ਆ, ਪੱਕਾ ਨਹੀਂ ਹੈ। ਕਿਸੇ ਨੇ ਛਤਰਪਤੀ ਸ਼ਿਵਾਜੀ ਵੀ ਕਿਹਾ ਸੀ, ਇੱਕ ਰਾਤ ਕੋਈ ਹੋਰ ਨਾਂ ਦੱਸਦੇ ਸੀ, ਇਹ ਪਤਾ ਨਹੀਂ, ਜਾਣੀ ਚੇਂਜ ਜ਼ਰੂਰ ਹੋਇਆ ਜੀ, ਪਰ ਜਿੰਨੇ ਬੋਰਡ ਨੇ ਕਿਲੋਮੀਟਰਾਂ ਵਾਲੇ ਉਹਨਾਂ ਸਾਰਿਆਂ ਤੇ ਉਹੀ ਪੁਰਾਣਾ ਨਾਂ ਹੀ ਚੱਲਦਾ। ਵਿੱਚ ਇੱਥੋਂ ਦੇ ਲੋਕਲ ਲੋਕ ਗੁੱਸਾ ਕਰਦੇ ਆ ਜਦੋਂ ਕਿਸੇ ਤੋਂ ਔਰੰਗਾਬਾਦ ਪੁੱਛਦੇ ਆ। ਸੋ ਉਹ ਨਵੇਂ ਨਾਂ ਦਾ ਹਲੇ ਕਾਗਜ਼ੀ ਨਹੀਂ ਹੋਇਆ, ਮੇਰਾ ਖਿਆਲ ਐਲਾਨ ਨਹੀਂ ਹੋਇਆ, ਪਤਾ ਨਹੀਂ ਕੀ ਚੱਕਰ ਆ। ਬਾਕੀ ਆਹ ਸ਼ਹਿਰ ਆ, ਇਹ ਪਾਰ ਕਰ ਰਹੇ ਆ, ਇਹਨੂੰ ਬੋਰਡਾਂ ਤੇ ਲਿਖਿਆ ਆਉਂਦਾ ਪਾਥਰੀ, ਪਤਾ ਨਹੀਂ ਸ਼ਾਇਦ ਇਦਾਂ ਦਾ, ਇਹਨੂੰ ਨਵੀਂ ਪੀਠ ਵੀ ਕਹਿੰਦੇ ਆ ਗੂਗਲ ਦੇ ਅਨੁਸਾਰ। ਤੀਸਗਾਉਂ ਦਾ ਬਾਜ਼ਾਰ ਤੇ ਜਾਣੀ ਰੋਡ ਸਾਰਾ ਇਹੋ ਜਿਹਾ ਹੀ ਆਉਂਦਾ, ਬਾਜ਼ਾਰਾਂ 'ਚ ਮਾੜਾ ਜਿਹਾ ਲੰਘਦੇ ਆਂ ਵੀ ਹੌਲੀ ਹੋ ਕੇ, ਨਹੀਂ ਸਾਰਾ ਟੋਲ ਲੱਗਿਆ ਇੱਕ, ਅੱਗੇ ਦਾ ਪਤਾ ਨਹੀਂ ਹੈਗਾ ਵੀ ਨਗਰ ਦੇ ਨੇੜੇ ਕੋਈ ਹੋਰ ਵੀ ਹੋਵੇ। ਰਾਤ ਥੋੜ੍ਹਾ ਜਿਹਾ ਦੇਖ ਕੇ ਰੁਕ ਗਏ ਸੀ ਵੀ ਸ਼ਾਇਦ ਪਹਾੜੀ ਏਰੀਆ ਖਰਾਬ ਨਾ ਹੋਵੇ, ਪਰ ਖੁੱਲ੍ਹਾ ਰੋਡ ਆ ਜੀ। ਅਗਲਾ ਪਤਾ ਨਹੀਂ ਜਿਵੇਂ ਆਊਗਾ, ਦੱਸਦੇ ਆ। ਜੇ ਇੱਦਾਂ ਦਾ ਹੀ ਹੋਇਆ ਫਿਰ ਤਾਂ ਹੁਣ ਨਗਰ ਪਹੁੰਚ ਕੇ ਬਣਾਵਾਂਗੇ। ਕਸਬਾ ਆਇਆ ਜੀ, ਇਹ ਹੈਗਾ ਕਰੰਜੀ। ਤੇ ਅੱਗੇ ਘਾਟ ਵੀ ਕੋਈ ਦਿਖਦਾ ਹੈਗਾ ਮੈਪ ਦੇ ਅਨੁਸਾਰ, ਸ਼ਾਇਦ ਆ ਪਹਾੜੀਆਂ ਤੋਂ ਬਾਅਦ ਹੀ ਆਵੇ। ਇੱਥੇ ਵੀ ਲੱਗੇ ਹੋਏ ਆ ਉਹ ਜਿਹੜੇ ਵਿੰਡ ਟਰਬਾਈਨ ਨੇ, ਪੌਣ ਚੱਕੀਆਂ। ਸੋਹਣਾ ਏਰੀਆ ਹੈਗਾ, ਠੰਡਾ ਏਰੀਆ। ਉਧਰ ਯੀਸੂ ਦਾ ਕ੍ਰੋਸ ਦੇਖੋ, ਉਹ ਪਹਾੜੀ ਦੇ ਉੱਤੇ ਬਣਿਆ ਹੈ। ਜਾਣੀ ਇੱਥੇ ਮੌਸਮ ਕਹਿੰਦੇ ਇੱਕ ਢਾਬੇ ਜਿਹੇ ਤੇ ਰੁਕੇ ਸੀਗੇ, ਕਹਿੰਦੇ ਤਕਰੀਬਨ ਇੱਦਾਂ ਦਾ ਹੀ ਰਹਿੰਦਾ। ਆ ਮੰਦਰ ਆ ਜੀ, ਦੇਖੋ ਸੋਹਣਾ ਮੰਦਰ ਆ, ਰੋਡ ਦੇ ਜਮਾਂ ਨਾਲ ਲੱਗਦਾ ਜਿੱਥੋਂ ਦੀ ਲੰਘਦੇ ਆ। ਪੌਣ ਚੱਕੀਆਂ ਵੱਡੇ ਲੈਵਲ ਤੇ ਲੱਗੀਆਂ ਨੇ। ਇਹਦਾ ਵੀ ਹੁਣ ਆਉਣ ਵਾਲਾ ਟਾਈਮ ਇਹਨਾਂ ਚੀਜ਼ਾਂ ਦਾ ਹੀ ਆ ਰਿਹਾ, ਕਿਉਂਕਿ ਪਾਵਰ ਦੀ ਲੋੜ ਪੈਣੀ ਆ। ਇਲੈਕਟ੍ਰਿਕ ਗੱਡੀਆਂ ਆ ਰਹੀਆਂ ਨੇ ਸਾਰੀਆਂ, ਤੇ ਇਹੀ ਇੱਕ ਇਹਨਾਂ ਕੋਲੇ ਹੁਣ ਅੱਗੇ ਜਿਹੜੇ ਸਾਧਨ ਨੇ ਆਪਣੇ ਕੋਲੇ ਤਕਰੀਬਨ ਕਿਤੇ ਖਤਮ ਹੋਣਗੇ ਹੀ। ਪਹਿਲਾਂ ਕੋਲੇ ਤੇ ਸੀ, ਫਿਰ ਪਰਮਾਣੂ ਪਲਾਂਟ ਬਣ ਗਏ, ਪਾਣੀ ਤੋਂ ਹੋ ਗਿਆ। ਅਗਲੀ ਜਿਹੜੀ ਹੁਣ ਲਾਈਟ ਦੀ ਸਪਲਾਈ ਪੂਰੀ ਕਰਨੀ ਆ ਸਰਕਾਰਾਂ ਨੇ, ਉਹ ਭਾਈ ਇਹੀ ਚੀਜ਼ਾਂ ਰਹਿ ਗਈਆਂ, ਜਾਂ ਤਾਂ ਪੌਣ ਚੱਕੀਆਂ ਜਾਂ ਸੋਲਰ ਊਰਜਾ, ਕਿਉਂਕਿ ਇਹ ਫ੍ਰੀ ਦੀ ਆ। ਇਹਦੇ 'ਤੇ ਇੱਕੋ ਸਿੰਗਲ ਟਾਈਮ ਇਨਵੈਸਟਮੈਂਟ ਹੁੰਦੀ ਆ ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਲਾਉਣਾ ਹੁੰਦਾ। ਉਹ ਤੋਂ ਬਾਅਦ ਹਵਾ ਤਾਂ ਚੱਲਦੀ ਰਹਿਣੀ ਆ ਸ੍ਰਿਸ਼ਟੀ 'ਤੇ, ਹਵਾ ਨੇ ਇਹਨਾਂ ਨੂੰ ਘੁਮਾਈ ਜਾਣਾ ਅਤੇ ਲਾਈਟ ਪੈਦਾ ਹੋਈ ਜਾਣੀ ਆ। ਇਸੇ ਤਰੀਕੇ ਹੀ ਜਿਹੜੇ ਸੋਲਰ ਪ੍ਰੋਜੈਕਟ ਲੱਗ ਰਹੇ ਨੇ, ਸੋਲਰ ਪ੍ਰੋਜੈਕਟ ਵੀ ਵਨ ਟਾਈਮ ਇਨਵੈਸਟਮੈਂਟ ਵਾਂਗੂ ਹੀ ਹੋ ਜਾਂਦਾ ਬਈ ਇੱਕ ਵਾਰੀ ਲਾਤੀਆਂ ਪਲੇਟਾਂ, ਮੁੜ ਕੇ ਉਹਨੇ ਬਿਜਲੀ ਪੈਦਾ ਕਰਕੇ ਦੇਈ ਜਾਣੀ ਆ। ਨਾ ਕੋਲਾ ਪਾਉਣਾ, ਨਾ ਪਰਮਾਣੂ ਊਰਜਾ ਦੀ ਲੋੜ ਆ, ਨਾ ਪਾਣੀ ਦੀ ਊਰਜਾ ਦੀ ਲੋੜ ਆ।
ਸਾਲੇ ਭਜਾਉਂਦੇ ਜ਼ਿਆਦਾ।
ਪਿਕਅਪ ਦਾ ਐਕਸੀਡੈਂਟ, ਪਲਟ ਗਈ ਆ ਜੀ, ਜਾਂ ਤਾਂ ਕੱਟ ਕੁੱਟ ਵੱਜ ਗਿਆ ਉਹ ਤੋਂ। ਇਹ ਹੈਗਾ ਘਾਟ ਸਟਾਰਟ ਹੋ ਗਿਆ। ਆਹ ਵੀ ਘਾਟ ਸੋਹਣਾ ਹੈਗਾ, ਕਰੰਜੀ ਘਾਟ। ਇਹ ਨਗਰ ਵਾਲੇ ਰੋਡ ਤੇ ਆ। ਗੱਡੀਆਂ ਐ 4-4 5-5 ਗੇੜੇ ਅੱਗੇ ਦਿਖੀ ਜਾਂਦੀਆਂ ਨੇ। ਕਰੰਜੀ ਘਾਟ, ਅਹਿਮਦਨਗਰ ਇੱਥੋਂ ਮੇਰਾ ਖਿਆਲ ਆ 25 ਤੋਂ 30 ਕੁ ਕਿਲੋਮੀਟਰ ਰਹਿ ਗਿਆ ਹੋਣਾ। ਉਹ ਉੱਪਰ ਦੀ ਜਾਣਾ ਅਸੀਂ ਉਧਰ ਨੂੰ ਹੋ ਕੇ।
ਇਹ ਹੈ ਜੀ ਕਰੰਜੀ ਘਾਟ, ਸੋਹਣਾ ਵਿਊ ਹੈਗਾ। ਇਹ ਥੋੜੀ ਥੋੜੀ ਫੀਲਿੰਗ ਤਕਰੀਬਨ ਉਹ ਦੇ ਰਿਹਾ ਏ ਜਿਵੇਂ ਆਪਾਂ ਪਾਂਟਾ ਸਾਹਿਬ ਸਾਈਡ ਤੋਂ ਜਾਂਦੇ ਹਾਂ ਆਪਾਂ ਦੇਹਰਾਦੂਨ, ਮਤਲਬ ਛੋਟੀਆਂ ਜਿਹੀਆਂ ਪਹਾੜੀਆਂ ਜਿਵੇਂ ਸਟਾਰਟਿੰਗ ਹੁੰਦੀ ਆ। ਯਾਰੇ।